ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਹੀ ਸਮੂਹ ਪੰਜਾਬੀ ਭੈਣ ਭਰਾਵਾਂ ਨੂੰ ਮੇਰੇ ਵੱਲੋਂ, ਜਾਣੀ ਕਿ ਤੁਹਾਡੇ ਆਪਣੇ ਹਰਵਿੰਦਰ ਸਿੰਘ ਅਟਵਾਲ ਬਠਿੰਡਾ ਵੱਲੋਂ ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਰੰਗਰੇਟਾ ਵਿਰਾਸਤ ਮਿਸ਼ਨ ਪੰਜਾਬ ਦੇ ਇਸ ਪੇਜ ਤੋਂ ਕੋਈ ਜ਼ਰੂਰੀ ਵਿਸ਼ਾ ਲੈ ਕੇ ਤੁਹਾਡੇ ਵਿਚਕਾਰ ਹਾਜ਼ਰ ਹੋਇਆ, ਕਿਉਂਕਿ ਪਿਛਲੇ ਇੱਕ ਹਫ਼ਤੇ ਤੋਂ ਜੋ ਪੰਜਾਬ ਦੇ ਵਿੱਚ ਮਸਲਾ ਚੱਲ ਰਿਹਾ ਹੈ, ਭਖਦੇ ਮੁੱਦੇ ਤੇ ਗੱਲਬਾਤ ਕਰਨ ਲਈ ਆਪਾਂ ਇਕੱਠੇ ਹੋਏ ਹਾਂ। ਸੋ ਆਓ, ਜਿਹੜੇ ਜਿਹੜੇ ਸਾਥੀ ਇੱਕ ਵਾਰੀ ਜੁੜ ਜਾਂਦੇ ਆ, ਜੁੜ ਕੇ ਆਪਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜੋ ਗੱਲ ਮੈਂ ਤੁਹਾਡੇ ਨਾਲ ਕਰਨ ਜਾ ਰਿਹਾ, ਉਹ ਗੱਲ ਜਿਹੜੀ ਹੈਗੀ ਹੈ ਬਹੁਤ ਜ਼ਰੂਰੀ ਕਰਨ ਵਾਲੀ ਹੈ। ਸੋ ਨਾਲ ਹੀ ਬੇਨਤੀ ਕਰਦੇ ਹਾਂ ਕਿ ਕੱਲ ਤੀਹ ਤਰੀਕ ਨੂੰ ਡਾਕਟਰ ਰੰਗਰੇਟਾ ਦੇ ਹੱਕ ਦੇ ਵਿੱਚ ਇੱਕ ਜ਼ਰੂਰੀ ਮੀਟਿੰਗ, ਜਿਹੜੀ ਕਿ ਰੱਖ ਬਾਗ ਨੇੜੇ ਭਾਰਤ ਨਗਰ ਚੌਂਕ ਲੁਧਿਆਣਾ ਵਿਖੇ ਕੀਤੀ ਜਾ ਰਹੀ ਹੈ। ਔਰ ਉਹ ਮੀਟਿੰਗ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਜੋ ਕਿ ਜੋ ਕੁਝ ਹੋ ਰਿਹਾ ਹੈ ਪਿਛਲੇ ਕਈ ਦਿਨਾਂ ਤੋਂ ਲੈ ਕੇ, ਇਸ ਵਾਦ ਵਿਵਾਦ ਨੂੰ ਖਤਮ ਕਰਨ ਵਾਸਤੇ, ਜਾਂ ਕੌਣ ਸਹੀ ਹੈ, ਕੌਣ ਗਲਤ ਹੈ, ਕਿਸ ਸਮਾਜ ਦੇ ਬੰਦਿਆਂ ਨੇ ਕੀ ਕੀਤਾ, ਕੀ ਧੋਖਾ ਹੋਇਆ, ਕੀ ਨਹੀਂ ਹੋਇਆ, ਉਹ ਸਾਰੀਆਂ ਗੱਲਾਂ ਕਰਨ ਵਾਸਤੇ ਆਪਾਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਲਾਈਵ ਕਰਨਾ ਹੈ। ਔਰ ਉਸ ਤੋਂ ਬਾਅਦ ਕੱਲ ਦੀ ਮੀਟਿੰਗ ਦੇ ਵਿੱਚ ਜੋ ਫੈਸਲਾ ਲਿਆ ਜਾਊਗਾ, ਉਸ ਮੀਟਿੰਗ ਦੇ ਵਿੱਚ ਆਪਾਂ ਦੁਬਾਰਾ ਫਿਰ ਤੁਹਾਨੂੰ ਕੱਲ ਸਾਰੀ ਗੱਲਬਾਤ ਦੱਸੀ ਜਾਊਗੀ, ਕਿਉਂਕਿ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਦਵਿੰਦਰ ਸਿੰਘ ਜੀ ਖਾਲਸਾ ਦਾ, ਸੁਖਦੀਪ ਸਿੰਘ ਜੀ ਖਾਲਸਾ ਦਾ, ਜਿਨ੍ਹਾਂ ਨੇ ਅੱਜ ਡਾਕਟਰ ਰੰਗਰੇਟੇ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ। ਕਿਉਂਕਿ ਦੋਸਤੋ, ਜੇਕਰ ਅੱਜ ਗੱਲ ਕਰੀਏ ਜਿਸ ਕਮੈਂਟ ਦੇ ਉੱਤੇ ਡਾਕਟਰ ਸਾਹਿਬ ਦੇ ਉੱਤੇ ਪਰਚਾ ਦਿੱਤਾ ਗਿਆ, ਮੈਂ ਪਹਿਲਾਂ ਵੀ ਲਾਈਵ ਦੇ ਵਿੱਚ ਕਹਿਣਾ ਹੁੰਦਾ ਕਿ ਅਸੀਂ ਕਿਸੇ ਦੇ ਹੱਕ ਦੇ ਵਿੱਚ ਜਾਂ ਅਸੀਂ ਕਿਸੇ ਨੂੰ ਸਹੀ ਠਹਿਰਾਉਣ ਦੇ ਵਿੱਚ ਵੀਡੀਓ ਨਹੀਂ ਪਾਉਂਦੇ ਹੁੰਦੇ। ਹਮੇਸ਼ਾ ਗੱਲਬਾਤ ਕਰਦੇ ਹੁੰਦੇ ਆ ਕਿ ਗੱਲ ਜਿਹੜੀ ਹੁੰਦੀ ਆ ਉਹ ਤੱਥਾਂ ਦੇ ਆਧਾਰ ਤੇ ਹੁੰਦੀ ਹੈ। ਸੋ ਜੇਕਰ ਅਸੀਂ ਇੱਕ ਦੂਜੇ ਨੂੰ ਤਰੀਕੇ ਨਾਲ, ਸ਼ਬਦਾਵਲੀ ਦੇ ਨਾਲ ਗੱਲ ਕਰੀਏ ਤਾਂ ਇੱਥੋਂ ਤੱਕ ਨੌਬਤਾਂ ਨਹੀਂ ਆਉਂਦੀਆਂ। ਔਰ ਦੂਸਰੀ ਗੱਲ, ਜੋ ਭਾਨੇ ਨਾਲ ਹੋ ਰਿਹਾ ਹੈ ਉਹ ਵੀ ਬਹੁਤ ਗਲਤ ਹੋ ਰਿਹਾ ਹੈ, ਕਿਉਂਕਿ ਇੱਕ ਪਰਚਾ, ਦੋ ਪਰਚੇ, ਤਿੰਨ ਪਰਚੇ, ਮਤਲਬ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਜੋ ਵੀ ਸੋਸ਼ਲ ਮੀਡੀਆ ਦੇ ਉੱਤੇ ਬੋਲ ਰਿਹਾ ਹੈ, ਸੋਸ਼ਲ ਮੀਡੀਆ ਉੱਤੇ ਗੱਲ ਕਰ ਰਿਹਾ ਹੈ, ਉਹਦੇ ਤੇ ਪਰਚਾ ਦਿੱਤਾ ਜਾ ਰਿਹਾ ਹੈ। ਔਰ ਭਾਨੇ ਤੇ ਰੰਗਰੇਟੇ ਦੇ ਦੋਨਾਂ ਦੇ ਪਰਚਿਆਂ ਦੇ ਵਿੱਚ ਮੈਨੂੰ ਕਿਤੇ ਨਾ ਕਿਤੇ ਇਹ ਲੱਗ ਰਿਹਾ ਹੈ, ਜੋ ਐਨਾਲਾਈਜ਼ ਕੀਤਾ ਜਾ ਸਕਦਾ ਹੈ, ਕਿ ਕਿਤੇ ਨਾ ਕਿਤੇ ਪੰਜਾਬ ਸਰਕਾਰ ਇਹਨਾਂ ਦੋਨਾਂ ਪਰਸਨਾਂ ਨੂੰ ਉਲਝਾ ਕੇ ਜਿਹੜੇ ਪੰਜਾਬ ਦੇ ਮੇਨ ਮੁੱਦੇ ਆ, ਖਾਸ ਮੁੱਦੇ ਆ, ਉਹਨਾਂ ਮੁੱਦਿਆਂ ਤੋਂ ਪਾਸੇ ਕਰਨ ਲਈ ਇਹ ਸਾਰਾ ਖੇਲ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਚਲਾਇਆ ਜਾ ਰਿਹਾ, ਭਾਨੇ ਵਾਲਾ ਤੇ ਜਿਹੜਾ ਹੈਗਾਗਾ ਡਾਕਟਰ ਰੰਗਰੇਟੇ ਵਾਲਾ। ਰਹੀ ਗੱਲ ਸੁਖਵਿੰਦਰ ਪੀਪੀ ਦੀ, ਤਾਂ ਸੁਖਵਿੰਦਰ ਪੀਪੀ ਨੇ ਵੀ ਕੱਲ ਬਹੁਤ ਕੁਝ ਜਿਹੜਾ ਹੈਗਾ ਉਹ ਬੋਲਿਆ, ਕਿਉਂਕਿ ਤੁਹਾਡੇ ਵਰਗੇ ਸਾਡੇ ਘਰਾਂ 'ਚ ਗੋਹੇ ਚੁੱਕਦੇ ਆ। ਔਰ ਅਗਲੀ ਗੱਲ ਜਿਹੜੀ ਮੈਂ ਕਹਿ ਦੇਵਾਂ, ਅੱਜ ਡਾਕਟਰ ਸਾਹਿਬ ਨਾਲ ਮਿਲਣ ਤੋਂ ਬਾਅਦ ਇਹ ਗੱਲ ਬਿਲਕੁਲ ਕਲੀਅਰ ਹੋ ਚੁੱਕੀ ਹੈ ਕਿ ਉਹਨਾਂ ਨੇ ਇਹ ਕਮੈਂਟ ਨਹੀਂ ਪਾਇਆ। ਉਹਨਾਂ ਦੇ ਨਾਮ ਤੇ ਉਹਨਾਂ ਨੂੰ ਬਦਨਾਮ ਕਰਨ ਲਈ ਬਹੁਤ ਸਾਰੀਆਂ ਫੇਕ ਆਈਡੀਆਂ ਬਣਾਈਆਂ ਗਈਆਂ ਔਰ ਫੇਕ ਆਈਡੀਆਂ ਦਾ ਲਿਖਤ ਪੜਤ ਇੱਕ ਜਿਹੜਾ ਹੈਗਾ ਪੰਦਰਾਂ ਦਿਨ ਪਹਿਲਾਂ ਡਾਕਟਰ ਸਾਹਿਬ ਨੇ ਦਰਖਾਸਤ ਦਿੱਤੀ ਸੀ, ਡਾਕਟਰ ਰੰਗਰੇਟੇ ਨੇ ਦਰਖਾਸਤ ਦਿੱਤੀ ਸੀ ਔਰ ਡਾਕਟਰ ਰੰਗਰੇਟੇ ਨੇ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਹੋਈ, ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਔਰ ਇਸ ਨੂੰ ਫਿਰ ਕਹਿਣਾ, ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਜਾਤ ਪਾਤ ਦੀ ਭੇਟ ਇਸ ਬੰਦੇ ਨੂੰ ਚੜਾਇਆ ਜਾ ਰਿਹਾ ਹੈ, ਕਿਉਂਕਿ ਠੀਕ ਹੈ, ਮੰਨਦੇ ਹਾਂ ਇਹਨਾਂ ਦੀ ਸ਼ਬਦਾਵਲੀ ਗਲਤ ਹੋ ਸਕਦੀ ਹੈ, ਇਹ ਗਲਤ ਤਰੀਕੇ ਨਾਲ ਗੱਲ ਕਰ ਜਾਂਦੇ ਆ, ਭਾਵੁਕ ਹੋ ਕੇ ਬੋਲ ਜਾਂਦੇ ਆ, ਆਪਣੀ ਭਾਸ਼ਾ ਦੀ ਮਰਿਆਦਾ ਨੂੰ ਭੁੱਲ ਜਾਂਦੇ ਆ। ਬਹੁਤ ਵਾਰੀ ਅਸੀਂ ਵੀ ਇਸ ਚੀਜ਼ ਨਾਲ ਸਹਿਮਤ ਹਾਂ ਕਿ ਸਾਨੂੰ ਹਮੇਸ਼ਾ ਮਰਿਆਦਾ ਦੇ ਵਿੱਚ ਰਹਿ ਕੇ ਸ਼ਬਦਾਵਲੀ ਦੀ ਯੂਜ਼ ਕਰਨੀ ਚਾਹੀਦੀ ਹੈ। ਪਰ ਦੋਸਤੋ, ਲੇਕਿਨ ਮੈਂ ਇੱਕ ਮੇਰੇ ਐਸਸੀ ਸਮਾਜ ਨੂੰ, ਮੇਰੇ ਰੰਗਰੇਟਾ ਸਮਾਜ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਦੋਸਤੋ, ਅਗਰ ਜੇ ਕਿਸੇ ਨੇ ਸਾਨੂੰ ਸੋਸ਼ਲ ਮੀਡੀਆ ਤੇ ਬੋਲਣ ਲਾਇਆ ਜਾਂ ਆਪਣੇ ਆਪ ਨੂੰ ਅਸੀਂ ਰੰਗਰੇਟਾ ਕਹਾਉਣ ਵਿੱਚ ਕਾਮਯਾਬ ਹੋਏ ਹਾਂ, ਤਾਂ ਡਾਕਟਰ ਰੰਗਰੇਟੇ ਕਰਕੇ ਹੋਏ ਹਾਂ। ਲੇਕਿਨ ਅੱਜ ਬੇਸ਼ੱਕ ਕਤਲ ਵੀ ਹੋ ਜਾਂਦੇ ਆ, ਫਿਰ ਵੀ ਭਰਾਵਾਂ ਦੇ ਪਿੱਛੇ ਭਰਾ ਜਾਂਦੇ ਆ। ਬਹੁਤ ਸਾਰੇ ਥਾਵਾਂ ਤੇ ਡਾਕਟਰ ਰੰਗਰੇਟਾ ਗਿਆ, ਮੇਰੇ ਨਾਲ ਪਥਰਾਲੇ ਵਾਲੇ ਕਾਂਡ ਦੇ ਵਿੱਚ ਡਾਕਟਰ ਰੰਗਰੇਟਾ ਸੀਗਾ ਔਰ ਹੋਰ ਬਹੁਤ ਥਾਵਾਂ ਤੇ ਡਾਕਟਰ ਰੰਗਰੇਟਾ ਜਾਂਦਾ, ਲੋਕਾਂ ਵਾਸਤੇ ਆਵਾਜ਼ ਚੱਕਦਾ। ਮੈਂ ਫੇਰ ਦੁਬਾਰਾ ਦੁਹਰਾਉਣ ਲੱਗਿਆ, ਭਾਸ਼ਾ ਗਲਤ ਹੁੰਦੀ ਆ ਉਹਨਾਂ ਦੀ, ਪਰ ਉਹਨਾਂ ਦਾ ਬੋਲਣਾ ਵੀ ਇੱਕ ਕਿਤੇ ਨਾ ਕਿਤੇ ਸੱਚ ਹੁੰਦਾ, ਕਿਉਂਕਿ ਅੱਜ ਮੈਂ ਇੱਕ ਆਪਣੇ ਇਸੇ ਪੇਜ ਤੇ ਇੱਕ ਪੋਸਟ ਪਾਈ ਹੈ ਜਿਹਦੇ ਵਿੱਚ ਸਾਨੂੰ ਮਜ਼੍ਹਬੀ ਸਿੱਖ ਜਾਂ ਇੱਕ ਐਸਸੀ ਸਮਾਜ, ਐਸਸੀ ਸ਼ਬਦ ਵਰਤਣ ਦੀ ਥਾਂ ਤੇ ਚੂੜਾ ਸ਼ਬਦ ਬੋਲਿਆ ਗਿਆ ਹੈ। ਤਾਂ ਮੈਂ ਹੁਣ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਜੇਕਰ ਤੁਸੀਂ ਰੰਗਰੇਟੇ ਦੀ ਆਈਡੀ ਤੇ ਜਾਂ ਰੰਗਰੇਟੇ ਦੇ ਉਸ ਕਮੈਂਟ ਤੇ ਪਰਚਾ ਕਰ ਸਕਦੇ ਹੋ, ਤਾਂ ਫਿਰ ਜਿਹੜੀਆਂ ਆਹ ਆਈਡੀਆਂ ਬਣਦੀਆਂ ਨੇ, ਸਾਈਬਰ ਕ੍ਰਾਈਮ ਤੁਹਾਡੇ ਕੋਲੇ ਹੈ, ਸਾਰਾ ਕੁਝ ਤੁਹਾਡੇ ਕੋਲੇ ਹੈ, ਫਿਰ ਤੁਸੀਂ ਇਹਨਾਂ ਆਈਡੀਆਂ ਨੂੰ ਚੈੱਕ ਕਰਕੇ ਕਿਉਂ ਨਹੀਂ ਪਰਚਾ ਦਿੰਦੇ? ਅੱਜ ਮੇਰੀ ਲੁਧਿਆਣੇ ਵਾਲੇ ਤਿੰਨ ਚਾਰ ਪਰਸਨਾਂ ਨਾਲ ਗੱਲ ਹੋਈ, ਉਹ ਕਹਿੰਦੇ ਅਸੀਂ ਇੱਕ ਇੱਕ ਮਹੀਨੇ ਤੋਂ ਇਹੀ ਸੁਖਵਿੰਦਰ ਪੀਪੀ ਜਦੋਂ ਨੌਕਰੀ ਕਰਦਾ ਹੁੰਦਾ ਸੀ, ਇਹਦੇ ਕੋਲ ਵੀ ਅਸੀਂ ਦਰਖਾਸਤਾਂ ਦਿੱਤੀਆਂ ਨੇ, ਲੇਕਿਨ ਸਾਡੀ ਦਰਖਾਸਤ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਦੋਸਤੋ, ਹੁੰਦੀ ਕਿਉਂ ਨਹੀਂ? ਕਿਉਂਕਿ ਅੱਜ ਡਾਕਟਰ ਰੰਗਰੇਟੇ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੂੰ ਸਾਰੇ ਤੁਸੀਂ ਦੋਸਤੋ ਜਿਹੜੇ ਹੁਣ ਤੱਕ ਉਹਨਾਂ ਨੂੰ ਫੋਲੋ ਕਰਦੇ ਸੀ, ਉਹਨਾਂ ਨੂੰ ਪਿਆਰ ਕਰਦੇ ਸੀ, ਜਾਂ ਉਹ ਜਿਨ੍ਹਾਂ ਜਿਨ੍ਹਾਂ ਦੇ ਕੰਮ ਆਏ ਸੀ, ਅੱਜ ਸਾਡਾ ਹੱਕ ਬਣਦਾ ਹੈ, ਅੱਜ ਸਾਨੂੰ ਜ਼ਰੂਰਤ ਹੈ। ਕਿਉਂਕਿ ਮੈਂ ਫੇਰ ਕਹਿਣਾ, ਗਲਤੀ ਇਨਸਾਨ ਤੋਂ ਹੁੰਦੀ ਹੈ, ਗਲਤੀ ਇਨਸਾਨ ਕਰਦਾ ਹੈ, ਲੇਕਿਨ ਸਾਨੂੰ ਐਸਸੀ ਸਮਾਜ ਨੂੰ, ਕਿਉਂਕਿ ਜੇਕਰ ਅਸੀਂ ਅੱਜ ਆਪਣੇ ਭਰਾ ਦਾ, ਕਿਉਂਕਿ ਸਾਡੇ ਸਮਾਜ ਚੋਂ ਹੈ, ਬੇਸ਼ੱਕ ਉਹਦੇ ਤੋਂ ਗਲਤ ਬੋਲਿਆ ਗਿਆ ਹੋ ਸਕਦਾ ਹੈ, ਪਰ ਜਿਸ ਤਰੀਕੇ ਨਾਲ ਅੱਜ ਡਾਕਟਰ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਮੇਰੀ ਪਿਛਲੇ ਪੰਦਰਾਂ ਦਿਨ ਤੋਂ ਜਿਹੜੀ ਆਈਡੀ ਹੈ ਉਹ ਹੈਕ ਕੀਤੀ ਹੋਈ ਹੈ ਔਰ ਮੈਨੂੰ ਬਹੁਤ ਸਾਰੇ ਮੇਰੇ ਨਾਮ ਦੇ ਉੱਤੇ ਸੇਮ ਇਮੇਜਸ ਲਾ ਕੇ, ਸੇਮ ਸਾਰਾ ਕੁਝ ਕਰਕੇ ਬਹੁਤ ਸਾਰੀਆਂ ਆਈਡੀਆਂ ਜਿਹੜੀਆਂ ਉਹ ਫੇਕ ਬਣੀਆਂ ਹੋਈਆਂ ਨੇ। ਸੋ ਮੇਰੀ ਆਈਡੀ ਨਹੀਂ ਹੈ। ਚਲੋ ਮੈਂ ਇਹਨੂੰ ਸਹੀ ਜਾਂ ਇਹਨੂੰ ਗਲਤ ਨਹੀਂ ਕਹੂੰਗਾ, ਕਿਉਂਕਿ ਇਹ ਇੱਕ ਲੀਗਲ ਪਾਰਟ ਹੈ। ਇਹ ਸੰਵਿਧਾਨ ਦੇ ਮੁਤਾਬਕ ਜਿੱਦਾਂ ਕਾਨੂੰਨ ਇਨਕੁਆਇਰੀ ਕਰਕੇ ਉਹਦੇ ਤੇ ਅਗਰ ਰੰਗਰੇਟਾ ਗਲਤ ਹੈ ਤਾਂ ਉਹਦੇ ਤੇ ਬਣਦਾ ਜਿਹੜਾ ਪਰਚਾ ਹੈਗਾ ਉਹ ਬਰਕਰਾਰ ਰਹੇਗਾ, ਬਰਕਰਾਰ ਰਹੇਗਾ। ਜੇਕਰ ਉਹਦੀ ਆਈਡੀ ਹੈਕ ਹੈ ਔਰ ਜਾਂ ਕਰ ਉਹਦੀ ਜਿਹੜੀ ਆਈਡੀ ਦੇ ਉੱਤੇ ਗਲਤ ਤਰੀਕੇ ਨਾਲ ਲੋਕਾਂ ਵੱਲੋਂ ਜਿਹੜਾ ਹੈ ਕਮੈਂਟ ਕਰਵਾਏ ਗਏ ਹੈ, ਤਾਂ ਫਿਰ ਇਹ ਪਰਚਾ ਰੱਦ ਹੋਣਾ ਜ਼ਰੂਰੀ ਹੈ। ਲੇਕਿਨ ਮੈਂ ਨਾ ਤਾਂ ਪਰਚਾ ਰੱਦ ਕਰਨ ਵਾਸਤੇ ਕਹਿ ਰਿਹਾ ਤੇ ਨਾ ਹੀ ਮੈਂ ਪਰਚਾ ਕਰਨ ਵਾਸਤੇ ਕਹਿ ਰਿਹਾ। ਮੈਂ ਕੀ ਕਹਿ ਰਿਹਾ, ਮੈਂ ਤੁਹਾਨੂੰ ਸਾਥੀਓ ਇੱਕ ਗੱਲ ਕਹਿਣਾ ਕਿ ਸਾਡਾ ਭਰਾ ਹੈ, ਕਤਲ ਹੋ ਜਾਂਦੇ ਆ, ਜਿੱਦਾਂ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਬਹੁਤ ਸਾਰੇ ਸਾਥੀਆਂ ਨੇ ਅੱਜ ਇਕੱਠ ਕੀਤਾ, ਬਹੁਤ ਸਾਰੇ ਭਾਨੇ ਦੇ ਖਿਲਾਫ ਵੀ ਬੋਲ ਰਹੇ ਆ, ਕਿਉਂਕਿ ਹਰ ਬੰਦਾ ਇੱਥੇ ਪੂਰਨ ਸੰਪੂਰਨ ਠੀਕ ਨਹੀਂ ਹੈਗਾ, ਹਰ ਬੰਦੇ 'ਚ ਗਲਤੀ ਹੈ, ਹਰ ਬੰਦਾ ਜਿਹੜਾ ਹੈਗਾ ਉਹ ਦੋ ਪਹਿਲੂ ਹੁੰਦੇ ਆ ਹਰ ਸਿੱਕੇ ਦੇ, ਇੱਕ ਗਲਤ ਵੀ ਹੁੰਦਾ ਤੇ ਠੀਕ ਵੀ ਹੁੰਦਾ। ਪਰ ਅੱਜ ਦੇਖੋ ਇਹ ਭਾਈਚਾਰਾ, ਜ਼ਿਮੀਂਦਾਰ ਭਾਈਚਾਰਾ ਅੱਜ ਭਾਨੇ ਦੇ ਹੱਕ ਦੇ ਵਿੱਚ ਖੜਾ ਹੋ ਗਿਆ ਤੇ ਅੱਜ ਚਾਹੇ ਉਹ lakhasidhana ਹੈ, ਚਾਹੇ ਭਾਨਾ ਕੋਈ ਵੀ ਹੈ, ਅੱਜ ਜਿੰਨੇ ਸੀ ਸਾਡਾ ਸਾਰੇ ਦਾ ਸਾਰਾ ਯੂਥ ਉੱਥੇ ਇਕੱਠਾ ਹੋਇਆ ਔਰ ਭਾਨੇ ਦੇ ਹੱਕ ਦੇ ਵਿੱਚ ਚੰਨੀ ਜੀ ਨੇ ਵੀ, ਮਾਨਯੋਗ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ, ਜਾਂ ਮੈਂ ਕਹਿ ਦਿਆਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਜਾਂ ਹੋਰ ਬਹੁਤ ਸਾਰੇ ਉੱਘੇ ਸਮਾਜ ਸੇਵੀਆਂ ਨੇ ਤੇ ਲੀਡਰਾਂ ਨੇ ਉਹਨਾਂ ਦੇ ਹੱਕ ਵਿੱਚ ਜਿਹੜਾ ਹੈਗਾ ਉਹ ਵੀਡੀਓ ਵੀ ਪਾਈ, ਲਾਈਵ ਵੀ ਕੀਤਾ, ਗੱਲਬਾਤ ਵੀ ਰੱਖੀ। ਅਸੀਂ ਵੀ ਕਹਿੰਦੇ ਆ ਕਿ ਭਾਨੇ ਨਾਲ ਗਲਤ ਹੋ ਰਿਹਾ, ਭਾਨੇ ਨਾਲ ਐਦਾਂ ਨਹੀਂ ਹੋਣਾ ਚਾਹੀਦਾ, ਪਰ ਜਿਹੜੀ ਗੱਲ ਡਾਕਟਰ ਸਾਹਿਬ ਨੇ ਵੀ ਭਾਨੇ ਬਾਰੇ ਬੋਲੀ ਹੈ, ਉਹ ਵੀ ਡਾਕਟਰ ਸਾਹਿਬ ਦੀ ਗਲਤੀ ਹੈ, ਨਹੀਂ ਬੋਲਣਾ ਚਾਹੀਦਾ, ਕਿਉਂਕਿ ਸਾਨੂੰ ਪੱਖ ਇਹ ਰੱਖਣਾ ਚਾਹੀਦਾ ਕਿ ਪੰਜਾਬ ਦੀ ਮੌਜੂਦਾ ਸਰਕਾਰ, ਜਿਹੜਾ ਵੀ ਸੋਸ਼ਲ ਮੀਡੀਆ ਤੇ ਸਰਕਾਰ ਦੇ ਖਿਲਾਫ ਬੋਲਦਾ, ਸਰਕਾਰ ਦੀਆਂ ਨਾਕਾਮੀਆਂ ਨੂੰ ਗਿਣਾਉਂਦਾ, ਤਾਂ ਉਸ ਨਾਕਾਮੀਆਂ ਤੋਂ ਬਚਣ ਲਈ, ਉਸ ਚੀਜ਼ ਤੋਂ ਪਾਸੇ ਹੋਣ ਲਈ ਇੱਕੋ ਇੱਕ ਕੰਮ ਕੀਤਾ ਜਾ ਰਿਹਾ ਹੈ ਕਿ ਜਿਹੜੇ ਵੀ ਸੋਸ਼ਲ ਮੀਡੀਆ ਤੇ ਕੋਈ ਬੋਲਦੇ ਆ, ਉਹਨਾਂ ਤੇ ਕਿਸੇ ਨੂੰ ਚੈਨੀ ਦਾ ਪਰਚਾ, ਕਿਸੇ ਦੇ ਉੱਤੇ ਸੋਸ਼ਲ ਦੇ ਉੱਤੇ ਗਲਤ ਦੁਰਵਰਤੋਂ ਦਾ ਪਰਚਾ, ਕਿਵੇਂ ਨਾ ਕਿਵੇਂ ਕਿਵੇਂ ਨਾ ਕਿਵੇਂ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦਾ ਕੰਮ ਕੇਜਰੀਵਾਲ ਦਾ ਏਜੰਟ ਮੁੱਖ ਮੰਤਰੀ ਸਾਹਿਬ ਕਰ ਰਹੇ ਆ। ਪਰ ਆਉਣ ਵਾਲੇ ਸਮੇਂ 'ਚ ਪੰਜਾਬੀਓ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ, ਮੈਂ ਕੋਈ ਇੱਕ ਸਮਾਜ ਦੀ ਗੱਲ ਨਹੀਂ ਕਰ ਰਿਹਾ, ਮੈਂ ਉਹਨਾਂ ਇਨਸਾਫ ਪਸੰਦ ਲੋਕਾਂ ਦੀ ਗੱਲ ਕਰ ਰਿਹਾ ਜੋ ਇੱਕ ਕਿਸੇ ਨਾਲ ਵੀ ਕੋਈ ਧੱਕਾ ਹੁੰਦਾ, ਜੇਕਰ ਉਹ ਧੱਕੇ ਦੇ ਖਿਲਾਫ ਅਸੀਂ ਇਕੱਠੇ ਨਾ ਹੋਏ, ਅੱਜ ਚਾਹੇ ਰੰਗਰੇਟਾ ਚਾਹੇ ਭਾਨਾ, ਜੇਕਰ ਅਸੀਂ ਅੱਜ ਇਕੱਠੇ ਨਾ ਹੋਏ ਤਾਂ ਯਾਦ ਰੱਖਿਓ ਸਾਨੂੰ ਦੁਬਾਰਾ ਬੇਅੰਤ ਵਾਲਾ ਸਮਾਂ ਪੰਜਾਬ ਨੂੰ ਹੰਢਾਉਣਾ ਪਊਗਾ। ਸਾਡਾ ਪੰਜਾਬੀਆਂ ਦਾ, ਨੌਜਵਾਨੀ ਦਾ ਬਹੁਤ ਵੱਡਾ ਘਾਣ ਹੋਣ ਵਾਲਾ, ਕਿਉਂਕਿ ਹਰ ਇੱਕ ਦੇ ਉੱਤੇ ਪਰਚਾ ਦਿੱਤਾ ਜਾ ਰਿਹਾ ਹੈ, ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮੈਂ ਜ਼ਿਆਦਾ ਲੰਬਾ ਸਮਾਂ ਨਾ ਲੈਂਦਾ ਹੋਇਆ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਮੇਰੀਆਂ ਬਣਦੀਆਂ ਸੀ, ਕਿਉਂਕਿ ਅਸੀਂ ਕੱਲ ਗਿਆਰਾਂ ਵਜੇ ਜੋ ਮੀਟਿੰਗ ਰੱਖੀ ਗਈ ਹੈ ਸਾਥੀਆਂ ਵੱਲੋਂ, ਐਸਸੀ ਸਮਾਜ ਵੱਲੋਂ, ਕਿ ਰੰਗਰੇਟੇ ਨਾਲ ਜੋ ਹੋ ਰਿਹਾ ਉਹ ਸਹੀ ਹੋ ਰਿਹਾ ਜਾਂ ਉਹਦੇ ਨਾਲ ਗਲਤ ਹੋਇਆ, ਜਾਂ ਪਰਚਾ ਬਣਦਾ ਸੀ ਜਾਂ ਨਹੀਂ ਬਣਦਾ ਸੀ, ਉਹ ਇੱਕ ਇਨਕੁਆਰੀ ਦਾ ਪਾਰਟ ਹੈ। ਪਰ ਦੋਸਤੋ, ਫੇਰ ਕਹਿਣਾ, ਸਾਨੂੰ ਸਾਡੇ ਸਮਾਜ ਵਾਸਤੇ ਉਹ ਪਰਸਨ ਬੋਲਦਾ ਤੇ ਸਾਨੂੰ ਜੇਕਰ ਉਹਨੇ ਕਿਸੇ ਦੀ ਧੀ ਭੈਣ ਨੂੰ ਗਾਲ ਕੱਢੀ ਹੈ ਤਾਂ ਡਾਕਟਰ ਸਾਹਿਬ ਦੀ ਗਲਤੀ ਹੈ, ਉਹਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ, ਕਿਉਂਕਿ ਉਹਨਾਂ ਦੀ ਡਿਗਰੀ ਦੇ ਹਿਸਾਬ ਨਾਲ, ਉਹਨਾਂ ਦੀ ਐਜੂਕੇਸ਼ਨ ਦੇ ਹਿਸਾਬ ਨਾਲ ਉਹਨਾਂ ਨੂੰ ਆਪਣੀ ਜਿਹੜੀ ਭਾਸ਼ਾ ਹੈ ਉਹਦੀ ਮਰਿਆਦਾ ਵਿੱਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ। ਇਹ ਅਸੀਂ ਇਸ ਲਾਈਵ ਦੇ ਮਾਧਿਅਮ ਰਾਹੀਂ ਕਹਿਣਾ ਵੀ ਚਾਹੁੰਦੇ ਹਾਂ, ਦੱਸਣਾ ਵੀ ਚਾਹੁੰਦੇ ਹਾਂ। ਪਰ ਮੈਂ ਐਸਸੀ ਸਮਾਜ ਨੂੰ, ਮੇਰੇ ਮਜ਼ਦੂਰ ਵਰਗ ਨੂੰ ਇਹ ਕਹਿਣਾ ਚਾਹੁੰਦਾ ਕਿ ਦੋਸਤੋ, ਹੁਣ ਇੱਥੇ ਇਕੱਠੇ ਹੋਣ ਦੀ ਜ਼ਰੂਰਤ ਹੈ। ਜੇਕਰ ਅਸੀਂ ਅੱਜ ਇਕੱਠੇ ਨਾ ਹੋਏ ਤਾਂ ਕੱਲ ਨੂੰ ਹੋਰ ਵੀ ਕਿਸੇ ਦੇ ਦਬਾਉਣ ਦੀ ਗੱਲ ਕੀਤੀ ਜਾਊਗੀ। ਮੈਂ ਸਾਰੀਆਂ ਹੀ ਸਾਡੀਆਂ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਕੱਲ ਨੂੰ ਗਿਆਰਾਂ ਵਜੇ ਜਿਹੜਾ ਹੈਗਾ ਰੱਖ ਬਾਗ ਨੇੜੇ ਜਿਹੜਾ ਹੈਗਾ ਭਾਰਤ ਨਗਰ ਚੌਂਕ ਲੁਧਿਆਣਾ ਵਿੱਚ ਇੱਕ ਹੰਗਾਮੀ ਮੀਟਿੰਗ ਕੀਤੀ ਜਾ ਰਹੀ ਹੈ, ਕਿਉਂਕਿ ਪੀਪੀ ਨੇ ਸ਼ਰੇਆਮ ਚੈਲੰਜ ਕੀਤਾ, ਇੱਕ ਪਰਸਨ ਨੇ ਹੋਰ ਚੈਲੰਜ ਕੀਤਾ ਕਿ ਪਤਾ ਨਹੀਂ ਮੈਨੂੰ ਤਾਂ ਲੱਗਿਆ ਕਿ ਰੰਗਰੇਟਾ ਕਿਹੜੇ ਸਮਾਜ ਦੀ ਗੱਲ ਕਰਦਾ ਸੀ, ਮੈਨੂੰ ਤਾਂ ਇਹ ਨਹੀਂ ਪਤਾ ਕਿਹੜੇ ਸਮਾਜ ਬਾਰੇ ਬੋਲਦਾ ਸੀ, ਔਰ ਤੇਰੇ ਵਰਗੇ ਸਾਡੇ ਘਰਾਂ 'ਚ ਗੋਹਾ ਸੁੱਟਦੇ ਆ। ਕਿਉਂਕਿ ਇਹਨਾਂ ਦੇ ਮੂੰਹ 'ਚੋਂ ਮੈਂ ਫੇਰ ਕਹਿਣਾ, ਮੈਂ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਗਲਤ ਨਹੀਂ ਕਹਿੰਦਾ, ਮੈਂ ਸਾਰੇ ਮਜ਼੍ਹਬੀ ਸਿੱਖਾਂ ਨੂੰ ਚੰਗੇ ਨਹੀਂ ਕਹਿੰਦਾ, ਮੈਂ ਸਾਰੇ ਰਮਦਾਸੀਆਂ ਨੂੰ ਚੰਗੇ ਨਹੀਂ ਕਹਿੰਦਾ, ਗਲਤ ਨਹੀਂ ਕਹਿੰਦਾ, ਕਿਉਂਕਿ ਕਣਕ ਦੇ ਵਿੱਚ ਕਾਲ ਅੰਗਿਆਰੀ ਹੁੰਦੀ ਹੈ ਤੇ ਉਹ ਕਾਲ ਅੰਗਿਆਰੀ ਜਿਹੜੀ ਹੁੰਦੀ ਆ ਉਹ ਹਮੇਸ਼ਾ ਲੜਾਈ ਦਾ ਪਾਰਟ ਔਰ ਹਮੇਸ਼ਾ ਦਫਾੜ ਕਰਨ ਦਾ ਕੰਮ ਜਿਹੜਾ ਉਹ ਲੋਕ ਕਰਦੇ ਨੇ। ਸੋ ਦੋਸਤੋ, ਸਾਥੀਓ, ਇਸ ਕਰਕੇ ਸਾਨੂੰ ਐਸਸੀ ਸਮਾਜ ਮਜ਼ਦੂਰ ਵਰਗ ਦੀ ਆਵਾਜ਼ ਨੂੰ ਬਰਕਰਾਰ ਰੱਖਣ ਲਈ, ਤਾਂ ਕਿ ਜੇਕਰ ਜੀ ਅੱਜ ਬੇਸ਼ੱਕ ਫਿਰ ਕਹਿਣਾ ਇਹ ਇੱਕ ਇਨਕੁਆਰੀ ਦਾ ਪਾਰਟ ਹੈ, ਇਹ ਇੱਕ ਕਾਨੂੰਨ ਦੀ ਪ੍ਰਕਿਰਿਆ ਹੈ, ਉਹ ਕਾਨੂੰਨ ਦੇ ਵਿੱਚ ਉਹਦੇ ਤੇ ਪਰਚਾ ਹੋ ਗਿਆ, ਉਹ ਪਰਚਾ ਸਹੀ ਹੈ ਕਿ ਗਲਤ ਹੈ ਕਿ ਠੀਕ ਹੈ, ਉਹ ਕਾਨੂੰਨੀ ਪ੍ਰਕਿਰਿਆ, ਪਰ ਸਾਨੂੰ ਆਪਣੇ ਸਮਾਜ ਦੇ ਉਸ ਬੁਲਾਰੇ ਵੱਲ, ਕਿਉਂਕਿ ਜਿਹੜੀ ਗੱਲ ਪੀਪੀ ਸਾਹਿਬ ਨੇ ਕਹੀ ਹੈ ਕਿ ਕਿਹੜੇ ਸਮਾਜ ਦੀ ਮੀਟਿੰਗ ਕਰਦਾ ਸੀ ਜਾਂ ਕਿਹੜੇ ਸਮਾਜ ਵਾਸਤੇ ਬੋਲਦਾ ਸੀ, ਮੈਨੂੰ ਤਾਂ ਕੋਈ ਸਮਾਜ ਦਾ ਬੰਦਾ ਉਹਦੇ ਮਗਰ ਆਇਆ ਨਹੀਂ ਲੱਗਿਆ। ਸੋ ਇਹਨਾਂ ਗੱਲਾਂ ਨੂੰ ਦੋਸਤੋ ਆਪਾਂ ਨੂੰ ਆਪਾਂ ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਕਰਨਾ, ਆਪਾਂ ਕਿਸੇ ਨੂੰ ਗਾਲ ਨਹੀਂ ਦੇਣੀ, ਲੜਨਾ ਨਹੀਂ, ਲੇਕਿਨ ਪਰ ਅਸੀਂ ਸਾਰੇ ਜਣਿਆਂ ਨੇ ਇਕੱਠ ਜ਼ਰੂਰ ਕਰਨਾ, ਏਕੇ ਦਾ ਸਬੂਤ ਦੇਣਾ, ਤਾਂ ਕਿ ਡਾਕਟਰ ਸਾਹਿਬ ਨੂੰ ਇਹ ਨਾ ਲੱਗੇ ਕਿ ਮੈਂ ਜਿਨ੍ਹਾਂ ਲੋਕਾਂ ਵਾਸਤੇ ਬੋਲਦਾ ਸੀ, ਜਿਨ੍ਹਾਂ ਲੋਕਾਂ ਵਾਸਤੇ ਮੇਰੇ ਤੇ ਪਰਚੇ ਹੋਏ ਆ ਜਾਂ ਪਹਿਲਾਂ ਵੀ ਉਹਨਾਂ ਦੇ ਉੱਤੇ ਪਰਚੇ ਹੋਏ ਆ, ਪਹਿਲਾਂ ਵੀ ਉਹਨਾਂ ਦੀ ਆਈਡੀ ਨੂੰ ਹੈਕ ਕੀਤਾ ਜਾਂਦਾ। ਸੋ ਇਸ ਕਰਕੇ ਕੱਲ੍ਹ ਨੂੰ ਗਿਆਰਾਂ ਵਜੇ ਰੱਖ ਬਾਗ ਨੇੜੇ ਭਾਰਤ ਨਗਰ ਚੌਂਕ ਦੇ ਵਿੱਚ ਜੋ ਮੀਟਿੰਗ ਕੀਤੀ ਜਾ ਰਹੀ ਹੈ, ਉਸ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ ਜੀ, ਤਾਂ ਕਿ ਸਾਨੂੰ ਇਹ ਪਤਾ ਲੱਗ ਸਕੇ ਕਿ ਜੋ ਬਿਆਨ ਡਾਕਟਰ ਸਾਹਿਬ ਦੇ ਰਹੇ ਆ ਉਹ ਸਹੀ ਹੈ ਜਾਂ ਗਲਤ ਹੈ, ਜਾਂ ਜਾਂ ਜੋ ਵੀ ਹੋ ਰਿਹਾ ਉਹ ਕਿਉਂ ਹੋ ਰਿਹਾ। ਪਰ ਮੈਨੂੰ ਤਾਂ ਜਿੱਥੋਂ ਤੱਕ ਇਹ ਲੱਗਦਾ ਕਿ ਪੰਜਾਬ ਸਰਕਾਰ ਇਹਨਾਂ ਸਾਰੇ ਪਰਸਨਾਂ ਨੂੰ ਉਲਝਾ ਕੇ, ਇੱਕ ਦੂਜੇ ਬਾਰੇ ਗੱਲ ਕਰਕੇ, ਇੱਕ ਦੂਜੇ ਨੂੰ ਉਲਝਾ ਕੇ ਪਰਚਿਆਂ ਦੇ ਵਿੱਚ ਆਪਣੀਆਂ ਨਾਕਾਮੀਆਂ ਖਤ ਨਾਕਾਮੀਆਂ ਨੂੰ ਲੁਕਾਉਣ ਦਾ ਕੰਮ ਕਰ ਰਹੀ ਹੈ। ਸੋ ਦੋਸਤੋ, ਚੌਵੀ ਦਾ ਇਲੈਕਸ਼ਨ ਆ ਗਿਆ, ਇਸ ਕਰਕੇ ਇਹ ਸਾਰਾ ਕੁਝ ਹੋਣਾ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਨੂੰ ਲੁਕਾਉਣ ਦਾ ਕੰਮ ਜਿਹੜਾ ਹੈਗਾ ਉਹ ਭਗਵੰਤ ਮਾਨ ਸਾਹਿਬ ਕਰ ਰਹੇ ਆ। ਪਰ ਲੇਕਿਨ ਮੈਂ ਚਲੋ ਡਾਕਟਰ ਸਾਹਿਬ ਨੇ ਗਾਲ ਕੱਢਤੀ, ਇਸ ਕਰਕੇ ਪਰਚਾ ਦਰਜ ਹੋ ਗਿਆ, ਲੇਕਿਨ ਭਾਨੇ ਦੇ ਉੱਤੇ ਜੇ ਮੈਂ ਗੱਲ ਕਰ ਲਾਂ 'ਚ ਵੀ ਇੱਕ ਪਰਚਾ ਹੋਇਆ, ਉਹਦੀ ਹਜੇ ਜ਼ਮਾਨਤ ਹੋਣ ਵਾਲੀ ਹੈ। ਜ਼ਮਾਨਤ ਜਿੱਦਾਂ ਹੀ ਹੋਣ ਲੱਗਦੀ ਹੈ ਤੇ ਨਾਲ ਦੀ ਨਾਲ ਹੀ ਉਹਨਾਂ ਤੇ ਦੂਜਾ ਪਰਚਾ, ਤੀਜਾ ਪਰਚਾ ਹੋ ਜਾਂਦਾ। ਸੋ ਇਸ ਕਰਕੇ ਇਹ ਚੀਜ਼ਾਂ ਸਾਡੇ ਵਾਸਤੇ ਗਲਤ ਹੋ ਰਹੀਆਂ ਨੇ। ਸਾਨੂੰ ਇਹਨਾਂ ਚੀਜ਼ਾਂ ਤੋਂ ਜਿਹੜਾ ਹੈਗਾ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਮੀਡੀਆ ਦੇ ਉੱਤੇ ਕੋਈ ਨਾ ਬੋਲ ਸਕੇ, ਮੀਡੀਆ ਦੇ ਉੱਤੇ ਪੂਰਾ ਕਬਜ਼ਾ ਹੈ, ਮੀਡੀਆ ਦੇ ਉੱਤੇ ਕੋਈ ਖੁੱਲ੍ਹ ਕੇ ਬੋਲ ਨਾ ਸਕੇ, ਸੋਸ਼ਲ ਮੀਡੀਆ ਤੇ ਖੁੱਲ੍ਹ ਕੇ ਬੋਲ ਨਾ ਸਕੇ। ਇਸੇ ਕਰਕੇ ਸਾਰੀਆਂ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ। ਸੋ ਦੋਸਤੋ, ਮੈਂ ਤੁਹਾਡਾ ਹਰਵਿੰਦਰ ਸਿੰਘ ਅਟਵਾਲ। ਤੁਸੀਂ ਪਹਿਲਾਂ ਵੀ ਮੇਰੀਆਂ ਵੀਡੀਓ ਪੋਸਟਾਂ ਨੂੰ ਪਿਆਰ ਕਰਦੇ ਹੋ, ਕਿਰਪਾ ਕਰਕੇ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਕੱਲ ਗਿਆਰਾਂ ਵਜੇ ਲੁਧਿਆਣਾ ਦੇ ਵਿੱਚ ਜੋ ਮੀਟਿੰਗ ਹੈ, ਉਹਦੇ ਵਿੱਚ ਮੈਂ ਹੱਥ ਜੋੜ ਕੇ ਅਪੀਲ ਕਰਦਾ ਆਪਦੀਆਂ ਹਮ ਖਿਆਲੀ ਜਥੇਬੰਦੀਆਂ ਨੂੰ ਕਿ ਸਾਨੂੰ ਆਪਣੇ ਵਜੂਦ ਦੀ ਲੜਾਈ, ਡਾਕਟਰ ਰੰਗਰੇਟੇ ਤੇ ਪਰਚਾ ਉਹ ਗਲਤ ਹੈ ਕਿ ਸਹੀ ਹੈ, ਉਹ ਇੱਕ ਬਾਅਦ ਦਾ ਇਸ਼ੂ ਹੈ, ਕਾਨੂੰਨੀ ਪ੍ਰਕਿਰਿਆ ਚਲਾ ਗਿਆ, ਪਰ ਸਾਨੂੰ ਆਪਣਾ ਕਿ ਸਾਰੀ ਕੌਮ ਨੂੰ ਪੀਪੀ ਨੇ ਕਿਹਾ, ਸਾਰੀ ਕੌਮ ਵਾਸਤੇ ਪੀਪੀ ਨੇ ਗੱਲ ਕੀਤੀ ਆ, ਤਾਂ ਉਹਨਾਂ ਲੋਕਾਂ ਨੂੰ ਇਹ ਜ਼ਰੂਰ ਪਤਾ ਲੱਗ ਜੇ ਕਿ ਕਿਸ ਸਮਾਜ ਵਾਸਤੇ ਬੋਲਦਾ ਸੀ, ਕਿਉਂਕਿ ਸਮਾਜ ਦੇ ਵਿੱਚ ਸਾਰੇ ਚੰਗੇ ਐ, ਸਾਰੇ ਚੰਗੇ ਨਹੀਂ ਹੁੰਦੇ ਤੇ ਸਾਰੇ ਮਾੜੇ ਨਹੀਂ ਹੁੰਦੇ। ਸੋ ਇਸ ਕਰਕੇ ਇੱਕ ਪਰਸਨ ਨੂੰ ਗਲਤ ਕਿਹਾ ਜਾ ਸਕਦਾ, ਸਾਰੇ ਸਮਾਜ ਨੂੰ ਨਹੀਂ ਕਿਹਾ ਜਾ ਸਕਦਾ। ਸੋ ਕੱਲ ਨੂੰ ਜ਼ਰੂਰ ਖਾਸ ਕਰਕੇ ਜਿਹੜੇ ਲੁਧਿਆਣੇ ਦੇ ਨੇੜੇ ਨੇੜੇ ਵਾਲੇ ਪਿੰਡਾਂ ਵਾਲੇ ਸਾਥੀ ਹੈ, ਉਹ ਜ਼ਰੂਰ ਪਹੁੰਚਣ। ਇੰਨੇ ਸ਼ਬਦਾਂ ਦੇ ਨਾਲ ਕਿਸੇ ਦੀ ਸ਼ਾਨ ਦੇ ਖਿਲਾਫ ਇੱਕ ਵੀ ਲਫ਼ਜ਼ ਘੱਟ ਜਾਂ ਵੱਧ ਬੋਲਿਆ ਗਿਆ ਹੋਵੇ ਤਾਂ ਮੈਨੂੰ ਮਾਫ ਵੀ ਕਰਿਓ। ਔਰ ਦੋਸਤੋ, ਇਹ ਮੈਸੇਜ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣਾ ਚਾਹੀਦਾ। ਸੋ ਇੰਨੇ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਧੰਨਵਾਦ ਜੀ।